ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਾਈ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ, ਪਹਿਲੇ ਪਾਤਸ਼ਾਹ ਜੀ ਦੀ ਬਾਣੀ ਆਸਾ ਰਾਗ ਚੱਲ ਰਿਹਾ ਹੈ। ਇਸ ਰਾਗ ਦੇ ਪਾਤਸ਼ਾਹ ਜੀ ਦੇ 31 ਸ਼ਬਦ ਸੰਪੂਰਨ ਹੋਏ ਸੀ। 358 ਅੰਗ ਤੇ ਸਤਿਗੁਰੂ ਜੀ ਦਾ ਅਗਲਾ ਸ਼ਬਦ ਭਾਈ ਸੁਭਾਇਮਾਨ ਹੈ ਆਪਣੀ ਰਸਨਾ ਤੋਂ। ਪਾਤਸ਼ਾਹ ਜੀ ਬਚਨ ਕਰਦੇ ਹੋਏ ਸਾਨੂੰ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਆਸਾ ਮਹੱਲਾ ਪਹਿਲਾ। ਦੀਵਾ ਮੇਰਾ ਇੱਕ ਨਾਮ, ਦੁੱਖ ਵਿੱਚ ਪਾਇਆ ਤੇਲ। ਉਨ ਚਾਨਣ ਉਹ ਸੌਖਿਆ, ਤੁਕਾ ਜਮ ਸਿਉ ਮੇਲ। ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ। ਭਾਈ ਜਗਿਆਸੂ ਮੁਖ ਦੁਆਰਾ ਇਹ ਸ਼ਬਦ ਉਚਾਰਨ ਕਰਦੇ ਹਨ, ਦੀਵਾ ਮੇਰਾ ਇੱਕ ਨਾਮ। ਪਾਤਸ਼ਾਹ ਜੀ ਕਹਿੰਦੇ ਸਾਡਾ ਤਾਂ ਇੱਕੋ ਪ੍ਰਭੂ ਪਰਮੇਸ਼ਰ ਹਰੀ ਦਾ ਨਾਮ ਹੀ ਦੀਪਕ ਹੈ, ਚਿਰਾਗ ਹੈ। ਅਤੇ ਇਹਦੇ ਵਿੱਚ ਮਹਾਰਾਜ ਜੀ ਕਹਿੰਦੇ ਦੁੱਖਾਂ ਦਾ ਤੇਲ ਪਾਇਆ ਹੋਇਆ ਪਰਮੇਸ਼ਰ ਨੇ ਇਹ ਦੀਪਕ ਦੇ ਵਿੱਚ। ਸਤਿਗੁਰੂ ਜੀ ਕਹਿੰਦੇ ਦੀਪਕ ਹੈ ਜਿਹੜਾ, ਇਹਦੇ ਵਿੱਚ ਇਹ ਦੀਵੇ ਦੇ ਵਿੱਚ ਮਹਾਰਾਜ ਜੀ ਕਹਿੰਦੇ ਦੁੱਖ ਵਿੱਚ ਪਾਇਆ ਤੇਲ। ਜਿਵੇਂ ਇੱਕ ਦੀਪਕ ਦੇ ਵਿੱਚ, ਸੰਸਾਰੀ ਦੀਵੇ ਦੇ ਵਿੱਚ ਭਾਈ ਤੇਲ ਜਿਹੜਾ ਹੈ ਨਾ, ਬੱਤੀ ਦੀ ਜਗਦੀ ਹੈ, ਜਿਹੜੀ ਅਗਨ ਹੈ ਉਹਦੀ ਬੱਤੀ, ਉਹ ਦੀਪਕ ਦੇ ਤੇਲ ਨੂੰ ਸਾੜੀ ਜਾਂਦੀ ਹੈ ਤੇ ਸਹਿਜੇ ਸਹਿਜੇ ਉਹ ਤੇਲ ਜਿਹੜਾ ਸੜ ਜਾਂਦਾ, ਖਤਮ ਹੋ ਜਾਂਦਾ ਦੀਪਕ ਦਾ। ਇਸੇ ਤਰ੍ਹਾਂ ਹੀ ਮਹਾਰਾਜ ਜੀ ਕਹਿੰਦੇ ਸੱਚੇ ਨਾਮ ਦਾ ਦੀਪਕ ਹੈ।
ਜਿਹਦੇ ਵਿੱਚ ਮਹਾਰਾਜ ਜੀ ਕਹਿੰਦੇ ਸੰਸਾਰੀ ਦੁੱਖ ਹਨ, ਜਿਹਦੇ ਕੋਲ ਨਾਮ ਦਾ ਦੀਪਕ ਹੈ ਉਹ ਇਹ ਦੁੱਖਾਂ ਨੂੰ ਨਾਮ ਦੀ ਲੋ ਦੇ ਨਾਲ, ਨਾਮ ਦੀ ਅਗਨ ਦੇ ਨਾਲ, ਨਾਮ ਦੀ ਰੋਸ਼ਨੀ ਦੇ ਨਾਲ ਮਹਾਰਾਜ ਜੀ ਕਹਿੰਦੇ ਦੁੱਖਾਂ ਨੂੰ ਸਾੜ ਲੈਂਦੇ ਹਨ। ਸਹਿਜੇ ਸਹਿਜੇ ਜਿਹੜੇ ਨਾਮ ਦਾ ਦੀਪਕ ਜਗਾ ਲੈਂਦੇ ਹਨ। ਮਹਾਰਾਜ ਜੀ ਕਹਿੰਦੇ ਦੁੱਖਾਂ ਦਾ ਜਿਹੜਾ ਤੇਲ ਹੈ ਨਾ, ਸਹਿਜੇ ਸਹਿਜੇ ਸੜ ਜਾਂਦਾ। ਜਿਵੇਂ ਜਿਵੇਂ ਅਸੀਂ ਨਾਮ ਨੂੰ ਧਿਆਉਣਾ ਕਰਦੇ ਹਾਂ, ਭਾਵ ਇਹ ਸਰੀਰ ਇੱਕ ਦੁੱਖਾਂ ਦਾ ਘਰ ਹੈ ਤੇ ਸੰਸਾਰ ਇੱਕ ਦੁੱਖਾਂ ਦਾ ਸਮੁੰਦਰ ਹੈ। ਤੇ ਮਹਾਰਾਜ ਜੀ ਕਹਿੰਦੇ ਜਿਹਦੇ ਕੋਲ ਨਾਮ ਦੀ ਰੋਸ਼ਨੀ ਹੈ, ਨਾਮ ਦੀ ਰੋਸ਼ਨੀ ਦੇ ਨਾਲ ਇਹ ਮਹਾਰਾਜ ਜੀ ਕਹਿੰਦੇ ਦੁੱਖ ਸਹਿਜੇ ਸਹਿਜੇ ਸੜਨਾ, ਖਤਮ ਹੋਣਾ ਸ਼ੁਰੂ ਹੋ ਜਾਂਦੇ ਹਨ। ਇੱਥੇ ਮਹਾਰਾਜ ਜੀ ਉਦਾਹਰਨ ਲੈ ਰਹੇ ਹਨ, ਕਹਿੰਦੇ ਸਾਡੇ ਕੋਲ ਨਾਮ ਦਾ ਦੀਪਕ ਹੈ ਜਿਹਨੂੰ ਜਗਾ ਕੇ ਅਸੀਂ ਦੁੱਖਾਂ ਨੂੰ ਸਾੜ ਸਕਦੇ ਹਾਂ। ਉਹ ਸਾਡੀ ਮਰਜ਼ੀ ਹੈ ਕਿ ਉਹ ਦੀਪਕ ਨੂੰ ਜਗਾਈਏ ਤੇ ਜਾਂ ਅਸੀਂ ਸਾਰੀ ਜ਼ਿੰਦਗੀ ਬੁੱਝੇ ਹੀ ਰਹਿਣ ਦਿੰਦੇ ਹਾਂ। ਬੁੱਝੇ ਹੀ ਰਹਿੰਦਾ ਨਾ ਸਾਰੀ ਜ਼ਿੰਦਗੀ, ਦੁੱਖ ਪਾਉਂਦੇ, ਦੁੱਖ ਸਹੇੜਦੇ, ਕਰਲਾਂਦੇ ਦੁਨੀਆ ਤੋਂ ਚਲੇ ਜਾਂਦੇ ਹਾਂ। ਪਰ ਜਿਹੜੇ ਗੁਰਮੁਖ ਜਿਨ੍ਹਾਂ ਨੂੰ ਗਿਆਨ ਹੋ ਜਾਂਦਾ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਭਾਈ ਉਹ ਸਾਰੀ ਨਾਲ ਆਪਣੇ ਨਾਮ ਦਾ ਦੀਪਕ ਲੈ ਕੇ ਚੱਲਦੇ ਹਨ। ਜ਼ਿੰਦਗੀ ਵਿੱਚ ਸਵਾਸਾਂ ਦੇ ਚੱਲਦੇ ਚੱਲਦੇ ਉਹ ਪਿਆਰੇ ਦੁੱਖਾਂ ਨੂੰ ਹਰਨ ਕਰ ਲੈਂਦੇ ਹਨ, ਦੁੱਖਾਂ ਨੂੰ ਨਾਮ ਦੀ ਲੋ ਨਾਲ ਸਾੜ ਦਿੰਦੇ ਹਨ, ਖਤਮ ਕਰ ਦਿੰਦੇ ਹਨ ਤੇ ਉਹ ਸੱਚੇ ਨਾਮ ਦੀ ਅੰਦਰ ਰੋਸ਼ਨੀ ਕਰ ਲੈਂਦੇ ਹਨ ਦੀਪਕ ਦੇ ਨਾਲ। ਉਨਸ ਚਾਨਨ ਉਹ ਸੌਖਿਆ ਚੁੱਕਾ ਜਮ ਸਿਉ ਮੇਲ। ਦੇਖੋ ਜਵਾਬ ਦੇ ਦਿੱਤਾ ਸਤਿਗੁਰਾਂ ਨੇ। ਪਾਤਸ਼ਾਹ ਜੀ ਕਹਿੰਦੇ ਜਿਵੇਂ ਜਿਵੇਂ ਉਹ ਸੁੱਖ ਦਾ ਉਹ ਚਾਨਣ ਉਹ ਸੌਖਿਆ ਅੰਦਰੋਂ, ਮਹਾਰਾਜ ਜੀ ਕਹਿੰਦੇ ਦੀਪਕ ਦੀ ਨਾਮ ਦੀ ਰੋਸ਼ਨੀ ਦੇ ਨਾਲ ਇਹ ਮਨ ਸੌਖਿਆ ਜਾਂਦਾ, ਇਹਦੇ ਤੋਂ ਵਿਕਾਰ ਲਹਿ ਜਾਂਦੇ ਹਨ, ਦੁੱਖ ਉਤਰ ਜਾਂਦੇ ਹਨ। ਫਿਰ ਮਹਾਰਾਜ ਜੀ ਕਹਿੰਦੇ ਚੁੱਕਾ ਜਮ ਸਿਉ ਮੇਲ, ਕਹਿੰਦੇ ਜਿਹੜਾ ਮੇਲ ਹੋਣਾ ਸੀ ਨਾ ਜਮ ਦੇ ਨਾਲ ਦੁੱਖਾਂ ਕਾਰਨ, ਉਹ ਮੇਲ ਖਤਮ ਹੋ ਜਾਂਦਾ ਹੈ, ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ ਨਾਮ ਦੀ ਰੋਸ਼ਨੀ ਨਾਲ। ਤੇ ਜਮਾਂ ਦਾ ਜਿਹੜਾ ਡਰ ਸੀ, ਭਉ ਸੀ, ਉਹ ਚੁੱਕਿਆ ਜਾਂਦਾ ਹੈ। ਫਿਰ ਜਮਾਂ ਦੇ ਨਾਲ ਸਾਡਾ ਮੇਲ ਨਹੀਂ ਹੁੰਦਾ ਆਤਮਾ ਦਾ। ਫਿਰ ਆਤਮਾ ਜਿਹੜੀ ਹੈ ਦੁੱਖਾਂ ਤੋਂ ਹਰਨ ਹੋ ਜਾਂਦੀ ਹੈ, ਰਹਿਤ ਹੋ ਜਾਂਦੀ ਹੈ। ਇਹ ਸੱਚੇ ਨਾਮ ਦੇ ਚਿਰਾਗ ਦੀ ਰੋਸ਼ਨੀ ਦੀ ਤਾਕਤ ਹੈ।
ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਸੱਚੇ ਨਾਮ ਦੇ ਚਿਰਾਗ ਦੀ, ਦੀਪਕ ਦੀ ਤਾਕਤ ਹੈ ਭਾਈ, ਇਹ ਸਰੀਰ ਦੇ ਵਿੱਚ ਹੀ ਦੁੱਖ ਤਾਰ ਦਿੰਦਾ ਹੈ, ਇਹ ਸੱਚਾ ਨਾਮ ਸੋਖ ਲੈਂਦਾ ਹੈ। ਮਹਾਰਾਜ ਜੀ ਕਹਿੰਦੇ ਫਿਰ ਜਮਾਂ ਦਾ ਡਰ ਭਉ ਲਹਿ ਜਾਂਦਾ, ਜਮਾਂ ਦੇ ਨਾਲ ਮੇਲ ਨਹੀਂ ਹੁੰਦਾ, ਚੁੱਕਾ ਜਮ ਸਿਉ ਮੇਲ। ਉਹ ਮਹਾਰਾਜ ਜੀ ਖਤਮ ਕਰਦੇ ਹਨ ਸਿਲਸਿਲਾ, ਉਹ ਮਹਾਰਾਜ ਜੀ ਕਹਿੰਦੇ ਲੇਖਾ ਖਤਮ ਕਰ ਦਿੰਦੇ ਹਨ। ਲੋਕਾ ਮਤ ਕੋ ਫੱਕੜ ਪਾਏ, ਲੱਖ ਮੜਿਆ ਕਰ ਇਕੱਠੇ, ਇੱਕ ਰਤੀ ਲੈ ਭਾਹੇ। ਦੇਖੋ ਉਦਾਹਰਨ ਲੈਂਦੇ ਹਨ ਪਾਤਸ਼ਾਹ ਜੀ, ਰਹਾਉ ਦੀ ਪੰਕਤੀ ਦੇ ਵਿੱਚ ਕੇਂਦਰੀ ਭਾਵ ਦਰਸਾਉਂਦੇ ਹਨ। ਮਹਾਰਾਜ ਜੀ ਕਹਿੰਦੇ ਲੋਕੋ ਮਜ਼ਾਕ ਨਾ ਸਮਝਿਓ, ਮੈਨੂੰ ਮਜ਼ਾਕ ਨਾ ਕਰਿਓ। ਫੱਕੜ ਤੋਂ ਭਾਵ ਮਜ਼ਾਕ, ਮਜ਼ਾਕ ਨਾ ਉਡਾਇਓ। ਲੋਕਾ ਮਤ ਕੋ ਫੱਕੜ ਪਾਏ। ਮਹਾਰਾਜ ਜੀ ਕਹਿੰਦੇ ਲੋਕੋ ਮਤ ਕੋਈ ਮੈਨੂੰ ਮਜ਼ਾਕ ਕਰਿਓ। ਲੱਖ ਮੜਿਆ ਕਰ ਇਕੱਠੇ, ਇੱਕ ਰਤੀ ਲੈ ਭਾਏ। ਮਹਾਰਾਜ ਜੀ ਕਹਿੰਦੇ ਲੱਖਾਂ ਹੀ ਲੱਕੜਾਂ ਦਾ ਢੇਰ ਲਾ ਲਓ। ਲੱਖ ਮੜਿਆ, ਮੜਿਆ ਤੋਂ ਭਾਵ ਕੀ ਢੇਰ। ਸਤਿਗੁਰੂ ਜੀ ਕਹਿੰਦੇ ਲੱਖਾਂ ਲੱਕੜਾਂ ਇਕੱਠੀਆਂ ਕਰਕੇ ਉਹਦਾ ਢੇਰ ਲਾ ਲਓ। ਇੱਕ ਇਕੱਠੇ ਇੱਕ ਮਹਾਰਾਜ ਜੀ ਕਹਿੰਦੇ ਇੱਕ ਛਿਨ ਦੇ ਵਿੱਚ ਇੱਕ ਚੰਗਿਆੜੇ ਦੇ ਨਾਲ ਉਹ ਢਹਿ ਕੇ ਸਵਾਹ ਬਣ ਜਾਂਦੀਆਂ ਹਨ। ਲੱਖ ਮੜਿਆ ਕਰ ਇਕੱਠੇ, ਇੱਕ ਰਤੀ, ਰਤੀ ਭਰ ਅਗਨੀ ਜਿਹੜੀ ਹੈ, ਰਤੀ ਭਰ ਚੰਗਿਆੜੀ ਜਿਹੜੀ ਹੈ, ਉਹ ਭਾ ਮਹਾਰਾਜ ਜੀ ਕਹਿੰਦੇ ਸਵਾਹ ਬਣਾ ਦਿੰਦੀ ਹੈ। ਐਡਾ ਵੱਡਾ ਢੇਰ ਜਿਹੜਾ ਹੈ ਉਹਨੂੰ ਢਾਹ ਦਿੰਦੀ ਹੈ, ਸਵਾਹ ਬਣਾ ਦਿੰਦੀ ਹੈ। ਰਹਾਉ ਪਿੰਡ ਪੱਤਲ ਮੇਰੀ ਕੇਸੋ ਕਿਰਿਆ, ਸਚ ਨਾਮ ਕਰਤਾਰ। ਇਹ ਮਹਾਰਾਜ ਜੀ ਕਹਿੰਦੇ ਪਿੰਡ ਜਿਹੜੇ ਬਣਾਉਂਦੇ ਹਨ ਲੋਕ, ਜਦੋਂ ਕੋਈ ਮਿਰਤੀ ਹੁੰਦਾ ਤੇ ਪਿੰਡ ਬਣਾਉਂਦੇ ਹਨ ਪੰਡਤ, ਆਪਣੇ ਲੋਕਾਂ ਨੇ ਵੀ ਛੱਡੇ ਨਹੀਂ ਅਜੇ। ਪੇੜੇ ਬਣਾਉਂਦੇ ਹਨ ਦੋ, ਇੱਕ ਚੌਲਾਂ ਦੇ ਆਟੇ ਦਾ ਪੇੜਾ ਹੁੰਦਾ ਤੇ ਇੱਕ ਪੇੜਾ ਹੁੰਦਾ ਹੈ ਜੌਆਂ ਦੇ ਆਟੇ ਦਾ। ਉਹ ਅਸੀਂ ਜਾਂਦੇ ਹਾਂ ਨਾ ਕਈ ਵਾਰ ਅਰਦਾਸ ਕਰਨ ਮਿਰਤੂ ਤੇ, ਤੇ ਚੁੱਕੀ ਫਿਰਦੇ ਹਾਂ ਆਪਾਂ ਨਾਲ ਉਹ ਵੀ। ਇੱਕ ਪਾਸੇ ਗ੍ਰੰਥੀ ਵੀ ਹੁੰਦਾ, ਦੂਜੇ ਪਾਸੇ ਪੰਡਤ ਵੀ ਖੜਾ ਹੁੰਦਾ, ਕਿਉਂਕਿ ਦੋਵਾਂ ਬੇੜੀਆਂ ਵਿੱਚ ਪੈਰ ਰੱਖ ਕੇ ਡੁੱਬਣਾ ਹੀ ਅਸੀਂ। ਪੁਰਾਤਨ ਸਮਿਆਂ ਤੇ ਚਲੋ ਮਰਜ਼ਾਦਾ ਸੀ ਪੰਡਤਾਂ ਦੀ, ਬ੍ਰਾਹਮਣਾਂ ਦੀ, ਤੇ ਉਦੋਂ ਅਸੀਂ ਕਰਦੇ ਸੀ ਸਾਡੇ ਬਜ਼ੁਰਗ, ਪਰ ਹਜੇ ਵੀ ਹੁਣ ਸੱਚਾ ਗੁਰੂ ਹੈ, ਸ਼ਬਦ ਗੁਰੂ ਹੈ ਸਾਡੇ ਨਾਲ, ਅਜੇ ਵੀ ਅਸੀਂ ਪੇੜੇ ਚੁੱਕੀ ਫਿਰਦੇ ਹਾਂ। ਪੇੜਿਆਂ ਤੇ ਸਾਨੂੰ ਬਹੁਤਾ ਯਕੀਨ ਹੈ। ਜਿਹੜਾ ਗ੍ਰੰਥੀ ਅਰਦਾਸ ਕਰਦਾ ਹੈ, ਗੁਰਸਿੱਖ ਭਾਈ ਅਰਦਾਸ ਕਰਦਾ, ਉਹਦੀ ਅਰਦਾਸ ਤੇ ਤਾਂ ਯਕੀਨ ਹੀ ਨਹੀਂ। ਜਾਂ ਫਿਰ ਉੱਧਰ ਚਲੇ ਜਾਓ, ਇੱਧਰ ਰਹਿ ਜਾਓ, ਇੱਕ ਬੇੜੀ ਤੇ ਪੈਰ ਰੱਖੋ, ਨਹੀਂ ਤੇ ਦੋ ਤੇ ਤਾਂ ਡੁੱਬਣਾ ਹੀ ਹੈ ਫਿਰ।
ਅਸੀਂ ਦੋਵਾਂ ਨੂੰ ਚੁੱਕੀ ਫਿਰਦੇ ਹਾਂ, ਉਧਰੋਂ ਪੇੜੇ ਵੀ ਹੱਥ 'ਚ ਫੜੇ ਹੁੰਦੇ ਹਨ। ਅਸੀਂ ਉੱਥੇ ਬੋਲ ਨਹੀਂ ਸਕਦੇ ਕਿਉਂਕਿ ਦੁਨੀਆ ਹੁੰਦੀ ਹੈ, ਸਾਡਾ ਸੁਭਾਅ ਨਹੀਂ ਕਿ ਲੜਾਈ ਝਗੜਾ ਕਰਨਾ, ਕਿਉਂਕਿ ਗ੍ਰੰਥੀ ਦਾ ਕੰਮ ਨਹੀਂ ਹੁੰਦਾ ਕਿਸੇ ਨਾਲ ਲੜਾਈ ਕਰਨਾ, ਝਗੜਾ, ਕਿਉਂਕਿ ਉਹ ਉਹਦੇ ਮੁਤਾਬਕ ਸਭ ਠੀਕ ਹੈ, ਕਿਉਂਕਿ ਦੁਨੀਆ ਜਿਹੜੀ ਹੈ ਉਹ ਆਪੋ ਆਪਣੇ ਕਰਮ ਕਾਂਡਾਂ ਵਿੱਚ ਪਈ ਹੋਈ ਆ। ਜਿੰਨਾ ਮਰਜ਼ੀ ਕੋਈ ਸਮਝਾ ਲੇ, ਜਿੰਨਾ ਮਰਜ਼ੀ ਕੋਈ ਕਥਾ ਵਿਚਾਰ ਕਰੇ, ਇੱਥੇ ਤਾਂ ਗੁਰੂ ਮਹਾਰਾਜ ਗੁਰੂ ਨਾਨਕ ਮਹਾਰਾਜ ਜੀ ਸਮਝਾ ਗਏ, ਇੰਨੇ ਸਾਲ ਹੋ ਗਏ ਤੇ ਸਾਡੇ ਪੱਲੇ ਨਹੀਂ ਕੁਝ ਪਿਆ, ਸਾਡੇ ਕੰਨਾਂ ਤੇ ਜੂੰ ਨਹੀਂ ਖਟਕਦੀ। ਅਸੀਂ ਉਹ ਵਿਚਾਰ ਨੂੰ ਸੁਣ ਨਹੀਂ ਪਾਏ, ਸੁਣਦੇ ਹਾਂ ਪਰ ਬੋਲੇ ਹਾਂ ਅਸੀਂ, ਸੁਣ ਕੇ ਅਣਬੋਲੇ ਹੋ ਜਾਂਦੇ ਹਾਂ। ਤੇ ਮਹਾਰਾਜ ਜੀ ਤਾਂ ਕਹਿ ਰਹੇ, ਸਤਿਗੁਰੂ ਜੀ ਕਹਿੰਦੇ ਮੇਰਾ ਨਾਮ ਹੀ ਸਭ ਕੁਝ ਹੈ। ਸਤਿਗੁਰੂ ਜੀ ਕਹਿੰਦੇ ਪਿੰਡ ਪਤਲ ਮੇਰੀ ਕੇਸੋ ਕਿਰਿਆ, ਇਹ ਜਿਹੜੀ ਕਿਰਿਆ ਕਰਦੇ ਨੇ ਮਹਾਰਾਜ ਜੀ ਕਹਿੰਦੇ ਸਤਨਾਮ ਕਰਤਾਰ। ਕਹਿੰਦੇ ਜਦੋਂ ਇਹ ਸਰੀਰ ਮਿਰਤੀ ਹੋਣਾ ਹੈ, ਮੇਰੀ ਕਿਰਿਆ ਕੋਈ ਨਹੀਂ ਹੈ। ਸੱਚੇ ਨਾਮ ਦਾ ਮਹਾਰਾਜ ਜੀ ਕਹਿੰਦੇ ਅਸੀਂ ਪੇੜਾ ਰੱਖਣਾ ਹੈ, ਸੱਚ ਨਾਮ ਕਰਤਾਰ। ਪਿੰਡ ਜਿਹੜਾ ਬਣਾਉਂਦਾ ਉਹਨੂੰ ਛੱਡ ਦਈਏ। ਮਹਾਰਾਜ ਜੀ ਕਹਿੰਦੇ ਇਹ ਹੀ ਕਿਰਿਆ ਸਾਡੇ ਸਰੀਰ ਦੀ। ਮਹਾਰਾਜ ਜੀ ਕਹਿੰਦੇ ਕਿਰਿਆ ਨੂੰ ਪਹਿਲਾਂ ਹੀ ਕਰ ਲਓ ਜਿੰਦੇ ਜੀ, ਸੱਚੇ ਨਾਮ ਦਾ। ਮਹਾਰਾਜ ਜੀ ਕਹਿੰਦੇ ਅੰਦਰ ਬੀਜ ਬੋ ਲਓ, ਫਿਰ ਇਹ ਦੁਨਿਆਵੀ ਕਰਮ ਕਾਂਡਾਂ ਦੀ ਲੋੜ ਨਹੀਂ ਪੈਣੀ, ਫਿਰ ਤਾਂ ਪਹਿਲਾਂ ਹੀ ਆਤਮਾ ਮੁਕਤ ਹੋ ਜਾਣੀ ਹੈ। ਇਹ ਮੁਕਤੀ ਦੇ ਸਾਧਨ ਹਨ, ਪੰਡਤ ਜੀ ਕਹਿੰਦੇ ਹਨ। ਪੇੜੇ ਜਿਹੇ ਮੁਕਤੀ ਦੇ ਸਾਧਨ ਬਣਾਏ ਆ ਨਾ ਕਰਮ ਕਾਂਡ, ਤੇ ਮਹਾਰਾਜ ਜੀ ਤਾਂ ਸਰੀਰ 'ਚ ਹੀ ਮੁਕਤ ਕਰ ਦਿੰਦੇ ਹਨ ਮਨੁੱਖ ਨੂੰ। ਅਸੀਂ ਵਿਚਾਰ ਸੁਣਦੇ ਹਾਂ, ਵਿਚਾਰ ਨੂੰ ਮੰਨ ਲਈਏ, ਇੱਕ ਲਫ਼ਜ਼ ਨੂੰ, ਇੱਕ ਸ਼ਬਦ ਦੀ ਵਿਚਾਰ ਨੂੰ ਹੀ ਮੰਨ ਲਈਏ ਤਾਂ ਸਰੀਰ ਵਿੱਚ ਹੀ ਸਾਡੀ ਮੁਕਤੀ ਹੈ। ਸਰੀਰ ਤੋਂ ਨਿਕਲਣ ਤੋਂ ਬਾਅਦ ਤਾਂ ਆਤਮਾ ਕਿਸੇ ਨਾ ਕਿਸੇ ਜਗ੍ਹਾ ਤੇ ਤੁਰ ਜਾਂਦੀ ਹੈ, ਉਹ ਮੁਕਤ ਕਰਨ ਦੀ ਪਿਆਰਿਓ ਲੋੜ ਨਹੀਂ। ਉੱਥੇ ਤਾਂ ਉਸੇ ਤਰ੍ਹਾਂ ਹੀ ਜਿਵੇਂ ਦੇ ਕਰਮਾਂ ਦੀ ਪੰਡ ਸਿਰ ਤੇ ਚੁੱਕੀ ਆਤਮਾ ਨੇ, ਉਹ ਜਾ ਕੇ ਵਿਖਾਣੀ ਪੈਣੀ ਹੈ ਧਰਮਰਾਜ ਨੂੰ। ਉੱਥੇ ਕੋਈ ਨਹੀਂ ਛੁਡਾ ਸਕਦਾ, ਕੋਈ ਨਹੀਂ ਮੁਕਤ ਕਰਾ ਸਕਦਾ। ਇਹ ਸਰੀਰ 'ਚ ਪਿਆਰਿਓ ਰਹਿੰਦੇ ਹੀ ਅਸੀਂ ਆਤਮਾ ਨੂੰ ਮੁਕਤ ਕਰ ਸਕਦੇ ਹਾਂ। ਹੁਣ ਤਾਂ ਸਾਡੇ ਕੋਲ ਭੰਡਾਰ ਹੈ, ਸ਼ਬਦ ਭੰਡਾਰ ਹੈ, ਸ਼ਬਦ ਗੁਰੂ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸ਼ਬਦ ਦੇ ਲੜ ਲਾਗੇ ਸਾਨੂੰ, ਸ਼ਬਦ ਦੀ ਕਮਾਈ ਕਰਕੇ ਸਾਰੇ ਫਲ ਪ੍ਰਾਪਤ ਹੋ ਜਾਂਦੇ ਹਨ। ਸੌਖਾ ਢੰਗ ਗੁਰੂ ਨਾਨਕ ਪਾਤਸ਼ਾਹ ਨੇ ਦਰਸਾਤਾ, ਸੌਖਾ ਤਰੀਕਾ ਦੱਸਤਾ, ਫਿਰ ਵੀ ਅਸੀਂ ਕਠਿਨ ਰਸਤਿਆਂ ਤੇ ਤੁਰਨਾ ਚਾਹੁੰਦੇ ਹਾਂ। ਠੀਕ ਹੈ, ਉੱਥੇ ਮੁਕਤੀ ਨਹੀਂ ਹੈ ਭਾਈ, ਕਿਉਂਕਿ ਕਿਰਿਆ ਹੈ ਸਰੀਰ ਦੀ। ਆਪਾਂ ਮਰ ਜਾਂਦੇ ਹਾਂ ਸਰੀਰ ਕਰਕੇ ਤਾਂ ਸਾਨੂੰ ਸਾੜਨਾ ਸਰੀਰ ਦੀ ਇੱਕ ਕਿਰਿਆ ਹੈ। ਕੋਈ ਆਪੋ ਆਪਣੇ ਧਰਮਾਂ ਦੀ ਕਿਰਿਆ, ਕੋਈ ਦੱਬੀ ਜਾਂਦਾ, ਕੋਈ ਸਾੜ ਦਿੰਦਾ, ਕੋਈ ਅਗਨ ਭੇਟਾ ਕਰਦਾ, ਤੂੰ ਕੋਈ ਜਲ ਵਿੱਚ ਪ੍ਰਵਾਹ ਕਰ ਦਿੰਦਾ। ਇਹ ਕਿਰਿਆ ਹੈ, ਇਹ ਸਰੀਰ ਦੀ, ਆਤਮਾ ਦੀ ਨਹੀਂ ਹੈ ਇਹਦੇ ਨਾਲ ਕੋਈ ਲੈਣ ਦੇਣ। ਤੇ ਮਹਾਰਾਜ ਜੀ ਕਹਿੰਦੇ ਪਿੰਡ ਜਿਹੜਾ ਪਤਲ ਕਿਰਿਆ ਕੇ ਸੋ ਕਿਰਿਆ ਸੱਚ ਨਾਮ ਕਰਤਾਰ। ਮਹਾਰਾਜ ਜੀ ਕਹਿੰਦੇ ਸੱਚ ਨਾਮ ਸਾਡਾ ਹੀ ਸਭ ਕੁਛ ਹੈ, ਇੱਥੇ ਉੱਥੇ ਆਗੇ ਪਾਛੇ ਇਹੋ ਮੇਰਾ ਆਧਾਰ। ਦੇਖੋ ਜਵਾਬ ਦਿੱਤਾ ਮਹਾਰਾਜ ਜੀ ਕਹਿੰਦੇ ਇੱਥੇ ਸੰਸਾਰ ਵਿੱਚ ਵੀ ਤੇ ਅੱਗੇ ਵੀ ਇਹੀ ਮੇਰਾ ਆਧਾਰ ਹੈ, ਮੇਰੀ ਓਟ ਹੈ, ਮੇਰਾ ਆਸਰਾ ਹੈ, ਇਹੋ ਮੇਰਾ ਆਧਾਰ ਹੈ। ਮਹਾਰਾਜ ਜੀ ਕਹਿੰਦੇ ਸੱਚਾ ਕਰਤਾਰ ਹੀ ਨਾਮ ਹੀ ਉਹਦਾ ਸੱਚਾ ਸਾਡਾ ਆਸਰਾ ਹੈ। ਗੰਗ ਬਨਾਰਸ ਸਿਫਤ ਤੁਮਾਰੀ, ਨਾਮੇ ਆਤਮ ਰਾਉ। ਮਹਾਰਾਜ ਜੀ ਦੇਖੋ ਬਚਨ ਕਰਦੇ ਹਨ, ਕਹਿੰਦੇ ਗੰਗਾ ਜਮਨਾ ਤੇ ਮਹਾਰਾਜ ਜੀ ਕਹਿੰਦੇ ਬਨਾਰਸ ਕਾਂਸ਼ੀ ਦਾ ਮਹਾਰਾਜ ਜੀ ਕਹਿੰਦੇ ਉਦਾਹਰਨ ਲੈ ਰਹੇ ਹਨ। ਕਹਿੰਦੇ ਸਾਡਾ ਇੱਥੇ ਤੀਰਥ ਹੈ, ਸੱਚੇ ਨਾਮ ਵਿੱਚ ਹੀ ਗੰਗਾ ਹੈ, ਸੱਚੇ ਨਾਮ ਵਿੱਚ ਹੀ ਬਨਾਰਸ ਕਾਂਸ਼ੀ ਹੈ। ਸਾਡੀ ਸਿਫਤ ਦੇ ਵਿੱਚ ਹੀ ਅਸੀਂ ਆਤਮਾ ਦਾ ਇਸ਼ਨਾਨ ਕਰ ਲਿਆ। ਕਹਿੰਦੇ ਬਾਹਰਲਾ ਇਸ਼ਨਾਨ ਦੀ ਸਾਨੂੰ ਲੋੜ ਨਹੀਂ, ਅਸੀਂ ਤਾਂ ਆਤਮਾ ਨੂੰ ਇਸ਼ਨਾਨ ਕਰਾ ਰਹੇ ਹਾਂ ਰੋਜ਼। ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਭਾਈ ਅਸੀਂ ਤਾਂ ਗੰਗਾ ਵੀ ਨਹਾ ਲਈ, ਅਸੀਂ ਕਾਂਸ਼ੀ ਬਨਾਰਸ ਵੀ ਨਹਾ ਲਿਆ। ਮਹਾਰਾਜ ਜੀ ਕਹਿੰਦੇ ਮੁਕਤੀ ਲੈਂਦੇ ਸੀ। ਭਗਤ ਕਬੀਰ ਸਾਹਿਬ ਜੀ ਦੇ ਪਹਿਲੋਂ ਸ਼ਬਦ ਸਰਵਣ ਕੀਤੇ ਹਨ। ਜਿਸ ਵੇਲੇ ਕਬੀਰ ਸਾਹਿਬ ਜੀ ਮ੍ਰਿਤੂ ਹੋਏ ਸਰੀਰ ਕਰਕੇ ਪਹਿਲੋਂ ਹੀ ਆ ਗਏ ਸੀ। ਸਾਧ ਸੰਗਤ ਜੀ ਕਾਸ਼ੀ ਤੋਂ ਬਨਾਰਸ ਚਲੇ ਗਏ, ਕਿਉਂਕਿ ਲੋਕਾਂ ਨੇ ਬੜਾ ਸਵਾਂਗ ਰਚਿਆ, ਪੰਡਤਾਂ ਨੇ, ਬ੍ਰਾਹਮਣਾਂ ਨੇ, ਕਿ ਮੁਕਤੀ ਮਿਲੇਗੀ, ਨਹੀਂ ਤਾਂ ਉੱਥੇ ਜੇ ਕੋਈ ਮਰਦਾ ਹੈ ਤਾਂ ਉਹ ਨਰਕਾਂ ਨੂੰ ਜਾਂਦਾ। ਕਬੀਰ ਸਾਹਿਬ ਜੀ ਫਿਰ ਉੱਥੇ ਚਲੇ ਗਏ। ਲੋਕ ਕਹਿੰਦੇ ਸਾਰੀ ਜ਼ਿੰਦਗੀ ਨਾਮ ਜਪਦੇ ਰਹੇ, ਭਗਤੀ ਕਰਦੇ ਰਹੇ, ਇਹਨਾਂ ਨੇ ਤੇ ਉਲਟ ਪੰਗਾ ਲੈ ਲਿਆ, ਇਹ ਤਾਂ ਹੁਣ ਇਹਨਾਂ ਦੀ ਆਤਮਾ ਮੁਕਤ ਨਹੀਂ ਹੋਣੀ। ਕਬੀਰ ਸਾਹਿਬ ਜੀ ਹੱਸਦੇ ਹਨ, ਕਹਿੰਦੇ ਲੋਕੋ ਪਹਿਲੋਂ ਹੀ ਸਾਡੀ ਆਤਮਾ ਪਰਮੇਸ਼ਰ ਦੇ ਵਿੱਚ ਲੀਨ ਹੈ, ਇਹਨਾਂ ਨੂੰ ਕਿਸੇ ਬੰਦਸ਼ ਦੀ ਲੋੜ ਨਹੀਂ ਕਿ ਬਨਾਰਸ ਜਾਏ, ਕਾਂਸ਼ੀ ਜਾਏ ਤਾਂ ਮੁਕਤੀ ਹੈ। ਭਗਤ ਜੀ ਕਹਿੰਦੇ ਉਹਦੇ ਨਾਮ ਵਿੱਚ ਹੀ ਆਤਮਾ ਮੁਕਤ ਹੈ। ਇੱਥੇ ਗੁਰੂ ਨਾਨਕ ਮਹਾਰਾਜ ਜੀ ਉਹੀ ਲਫ਼ਜ਼ ਦੱਸ ਰਹੇ ਹਨ, ਕਹਿੰਦੇ ਬਨਾਰਸ ਕਾਂਸ਼ੀ ਜਾਣ ਦੀ ਵੀ ਲੋੜ ਨਹੀਂ, ਆਤਮਾ ਨਾਮ ਨਾਲ ਹੀ ਮੁਕਤ ਹੋਣੀ ਹੈ, ਨਾਮ ਦਾ ਇਸ਼ਨਾਨ ਕਰਦੇ। ਤੁਮਰੇ ਨਾਵੈ ਆਤਮ ਰਾਓ, ਗੰਗ ਬਨਾਰਸ ਸਿਫਤ ਤੁਮਾਰੀ, ਨਾਮੇ ਆਤਮ ਰਾਓ। ਕਹਿੰਦੇ ਆਤਮਾ ਨੂੰ ਨਾਮ ਦੇ ਨਾਲ ਭਾਈ ਨਿਵਾਣਾ ਕਰੋ, ਇਸ਼ਨਾਨ ਕਰਾ ਲੋ। ਸੱਚਾ ਨਾਵਣ ਤਾਂ ਥੀਐ ਜਾਂ ਐਨਸ ਲਾਗੇ ਭਾਉ। ਭਗਤ ਜੀ ਕਹਿੰਦੇ, ਸਤਿਗੁਰੂ ਜੀ ਕਹਿੰਦੇ ਭਾਈ ਸੱਚਾ ਨਾਮ ਹੀ ਇਹ ਹੈ, ਨਾਵਣ ਹੈ ਸੱਚਾ ਨਾਮ ਹੀ। ਮਹਾਰਾਜ ਜੀ ਕਹਿੰਦੇ ਸੱਚਾ ਨਾਮ ਨਾਵਣ ਤਾਂ ਥੀਐ ਜਾਂ ਐਨਸ ਲਾਗੇ ਭਾਉ। ਜੇ ਹਿਰਦੇ ਵਿੱਚ ਉਹਦਾ ਭਉ ਹੈ, ਪ੍ਰੇਮ ਹੈ, ਸਤਿਕਾਰ ਹੈ ਬਾਣੀ ਦਾ, ਸੱਚੇ ਪ੍ਰਭੂ ਦਾ ਸਤਿਕਾਰ ਹੈ, ਤਾਂ ਮਹਾਰਾਜ ਜੀ ਕਹਿੰਦੇ ਇਹ ਨਾਵਣ ਹੈ, ਇਹ ਤੀਰਥਾਂ ਦਾ ਨਾਵਣ ਹੈ, ਸੱਚੇ ਨਾਮ ਦੀ ਪ੍ਰਾਪਤੀ। ਹਰ ਇੱਕ ਲੋਕੀ ਹੋਰ ਸ਼ਮਸ਼ਰੀ, ਬਾਹਮਣ ਵੱਟ ਪਿੰਡ ਖਾਏ। ਦੇਖੋ ਫੇਰ ਮਹਾਰਾਜ ਜੀ ਨੇ ਸਵਾਲ ਕਰਤਾ। ਅਖੀਰਲੇ ਪਦ ਵਿੱਚ ਮਹਾਰਾਜ ਜੀ ਕਹਿੰਦੇ ਇੱਕ ਲੋਕੀ ਜਿਹੜੇ ਹਨ, ਮਹਾਰਾਜ ਜੀ ਕਹਿੰਦੇ ਬਾਹਮਣ ਜਿਹੜਾ ਦੋ ਪੇੜੇ ਵੱਟਦਾ, ਇੱਕ ਚੌਲਾਂ ਦਾ ਤੇ ਇੱਕ ਜਿਹਨੂੰ ਪਿੰਡ ਕਿਹਾ ਜਾਂਦਾ ਹੈ, ਪਿੰਨੇ ਪਿੰਨੇ ਵੱਟਦਾ ਪਿੰਨ। ਸਤਿਗੁਰੂ ਜੀ ਕਹਿੰਦੇ ਇੱਕ ਵੱਟਦਾ ਚੌਲਾਂ ਦਾ ਤੇ ਇੱਕ ਵੱਟਦਾ ਜੌਆਂ ਦਾ, ਜੌਆਂ ਦੇ ਆਟੇ ਦਾ। ਤੇ ਉਹ ਰੱਖ ਕੇ ਇੱਕ ਕਹਿੰਦਾ ਕਿ ਦੇਵਤੇ ਦਾ ਇਹਨੂੰ ਮੱਥਾ ਟੇਕੋ, ਤੇ ਇੱਕ ਕਹਿੰਦਾ ਪਿੱਤਰਾਂ ਦਾ, ਪਿੱਤਰਾਂ ਦੀ ਮੁਕਤੀ ਚਾਹੁੰਦੇ ਹੋ ਤਾਂ ਇਹਨਾਂ ਨੂੰ ਮੱਥਾ ਟੇਕੋ, ਪਿੰਡ ਬਣਾਓ। ਇਹ ਪਿੰਨੇ ਬਣਾ ਕੇ ਫਿਰ ਆਪ ਸਤਿਗੁਰੂ ਜੀ ਕਹਿੰਦੇ ਉਹ ਬਾਹਮਣ ਜਿਹੜਾ ਉਹਦੇ ਘਰ ਜਾ ਕੇ ਖੀਰ ਪੂੜੇ ਛਕਦਾ ਤੇ ਕਹਿੰਦਾ ਕਿ ਮੁਕਤੀ ਹੋ ਗਈ ਹੈ। ਸਤਿਗੁਰੂ ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਲੋਕ ਜਿਹੜੇ ਹਨ ਉਹ ਇਸ ਕਰਮ ਕਾਂਡ ਵਿੱਚ ਫਸੇ ਹੋਏ ਨੇ। ਇੱਕ ਲੋਕ ਹੋਰ ਸ਼ਮਸ਼ਰੀ ਬਾਹਮਣ ਵੱਟ ਪਿੰਡ ਖਾਏ। ਕਹਿੰਦੇ ਬਾਹਮਣ ਵੱਟ ਕੇ ਪਿੰਨੇ ਜਾ ਕੇ ਲੰਗਰ ਛਕਦਾ ਖੀਰ ਪੂੜੇ, ਤੇ ਕਹਿੰਦਾ ਕਿ ਮੁਕਤੀ ਹੋ ਗਈ ਤੁਹਾਡੇ ਬਜ਼ੁਰਗਾਂ ਦੀ। ਜਿਵੇਂ ਹੁਣ ਅਸੀਂ ਲੰਗਰ ਲੈ ਕੇ ਆਉਂਦੇ ਹਾਂ ਨਾ, ਅੱਜ ਅਖੀਰਲਾ ਸਰਾਧ ਲੋਕ ਕਹਿੰਦੇ ਹਨ, 15 ਪਿੱਛੇ ਸ਼ੁਰੂ ਹੋਏ ਸੀ, ਅੱਜ ਖਤਮ ਹੋਣੇ ਹਨ। ਅੱਜ ਮੱਸਿਆ ਹੈ ਤਾਂ ਅੱਜ ਕੋਈ ਅੰਤ ਥੋੜਾ ਲੰਗਰ ਦਾ, ਧੱਕੇ ਨਾਲ ਹੀ ਛਕਾਉਂਦੇ ਹਾਂ ਤੁੰਨ ਤੁੰਨ ਕੇ, ਕਿਉਂਕਿ ਗੁਰਸਿੱਖਾਂ ਨੂੰ ਤੇ ਵੈਸੇ ਮਨਾਹੀ ਹੈ, ਪੰਜ ਸਿੰਘਾਂ ਨੂੰ ਪ੍ਰਸ਼ਾਦਾ ਛਕਾਇਆ ਕਰੋ, ਪੰਜ ਸਿੰਘਾਂ ਦੀ ਅਰਦਾਸ ਪ੍ਰਵਾਨ ਹੈ। ਪੰਜਾਂ ਪਿਆਰਿਆਂ ਨੂੰ ਪ੍ਰਸ਼ਾਦਾ ਛਕਾਉਣ ਦਾ ਹੁਕਮ ਹੈ ਸਾਨੂੰ, ਜੇ ਨਹੀਂ ਮਿਲਦਾ ਇੱਕ ਸਿੱਖ ਨੂੰ ਛਕਾ ਲਓ, ਪਰ ਇਹ ਕਰਮਕਾਂਡ ਛੱਡ ਦਿਓ, ਕਿਉਂਕਿ ਇਹਨਾਂ ਵਿੱਚ ਕੁਝ ਪ੍ਰਾਪਤੀ ਨਹੀਂ। ਜਿੰਦੇ ਜੀ ਪਿਓ ਮਾਂ ਘਰ ਬੈਠੇ ਉਹਨਾਂ ਨੂੰ ਪ੍ਰਸ਼ਾਦਾ ਸਤਿਕਾਰ ਨਾਲ ਛਕਾਇਆ ਕਰੋ, ਵੱਡਿਆਂ ਦਾ ਸਤਿਕਾਰ ਕਰੋ, ਪ੍ਰਸ਼ਾਦਾ ਪਾਣੀ ਛਕਾਓ, ਸੇਵਾ ਕਰੋ, ਕਿਉਂਕਿ ਜਦੋਂ ਚਲੇ ਗਏ ਦੁਨੀਆ ਤੋਂ ਫਿਰ ਕੁਝ ਨਹੀਂ ਹੈ, ਫਿਰ ਆਤਮਾ ਕਿਤੇ ਦੀ ਕਿਤੇ ਪਹੁੰਚ ਜਾਂਦੀ ਹੈ। ਐਵੇਂ ਕਾਵਾਂ ਕੁੱਤਿਆਂ ਨੂੰ ਪੈਂਦਾ ਪ੍ਰਸ਼ਾਦਾ, ਕੰਮ ਥੋੜਾ ਹੁੰਦਾ, ਸਾਡੇ ਇੱਥੇ ਢੇਰ ਲੱਗ ਜਾਂਦਾ। ਜੇ ਕਹੀਏ ਤੇ ਕਈ ਗੁੱਸਾ ਕਰਦੇ ਹਨ, ਪਾ ਪਾ ਕੇ ਥੱਕ ਜੀਦਾ ਪਹਿਲੋਂ ਤੇ ਸਾਰਾ ਦਿਨ, ਫਿਰ ਉਸ ਤੋਂ ਬਾਅਦ ਵੰਡਣਾ ਪੈਂਦਾ, ਕਿਉਂਕਿ ਪੈਰਾਂ 'ਚ ਪ੍ਰਸ਼ਾਦਾ ਗੇਰਿਆ ਖਰਾਬ, ਉਹਦਾ ਪਾਪ ਲੱਗਦਾ। ਪਰ ਭੋਜਨ ਹੈ ਜਿਹੜਾ ਪ੍ਰਸ਼ਾਦਾ ਹੈ, ਰੋਟੀ ਉਹਨੂੰ ਪੈਰਾਂ 'ਚ ਥੋੜਾ ਸੁੱਟਣਾ, ਉਹ ਭੋਜਨ ਫਿਰ ਦੇਖੀਦਾ ਕਿ ਕਿਹਨੂੰ ਦਈਏ, ਫਿਰ ਵੰਡੀਦਾ ਸਹਿਜੇ ਸਹਿਜੇ ਉਹ ਸਾਰਾ ਵਰਤਾਈਦਾ ਤੇ ਕਿਸੇ ਦੇ ਗਰੀਬ ਦੇ ਮੂੰਹ ਪੈ ਜੇ, ਕਿਉਂਕਿ ਆਪ ਪੇਟ ਥੋੜਾ, ਪੇਟ ਦੇ ਵਿੱਚ ਤਾਂ ਦੋ ਹੀ ਪ੍ਰਸ਼ਾਦੇ ਜਾਣੇ ਹਨ ਦੋ ਟਾਈਮ, ਉਸ ਤੋਂ ਵੱਧ ਨਹੀਂ ਅਸੀਂ ਪਾ ਸਕਦੇ। ਪਰ ਜਿਹੜਾ ਧੱਕਾ ਹੈ ਉਹ ਠੀਕ ਨਹੀਂ ਹੈ। ਸਾਰਾ ਸਾਲ ਹੀ ਕਿਸੇ ਨੂੰ ਕੋਈ ਪੁੱਛਣਾ ਨਹੀਂ ਗਰੀਬ ਨੂੰ, ਇੱਕੋ ਦਿਨ ਹੀ ਸਾਰਾ ਲੰਗਰ ਢੇਰ ਲਾ ਦੇਣੇ, ਉਹ ਠੀਕ ਨਹੀਂ। ਸਾਰਾ ਸਾਲ ਹੀ ਗਰੀਬਾਂ ਨੂੰ ਛਕਾਇਆ ਕਰੋ, ਕਿਸੇ ਨੂੰ ਚੱਪਲ ਪਵਾਤੀ, ਕਿਸੇ ਨੂੰ ਬਸਤਰ ਪਵਾਤੇ, ਤੇ ਉੱਥੇ ਗਰੀਬਾਂ ਤੋਂ ਹੀ ਅਰਦਾਸ ਕਰਾ ਲਿਆ ਕਰੋ ਕਿ ਸਾਡੇ ਘਰ ਵਿੱਚ ਸੁੱਖ ਸ਼ਾਂਤੀ ਰਹੇ, ਉਹ ਪ੍ਰਵਾਨ ਹੋ ਜਾਣੀ ਹੈ। ਗਰੀਬ ਦੇ ਮੁਖ ਵਿੱਚ ਗੁਰੂ ਨਾਨਕ ਦਾ ਵਾਸ ਹੈ, ਗੋਲਕ ਹੈ ਗਰੀਬ ਦਾ ਮੁਖ। ਉੱਥੇ ਜਾ ਕੇ ਭੋਜਨ ਪਾਇਆ ਕਰੋ ਗਰੀਬਾਂ ਨੂੰ, ਜਿਹੜੇ ਸੜਕਾਂ ਤੇ ਬੈਠੇ ਹਨ, ਜਿਨ੍ਹਾਂ ਦਾ ਕੋਈ ਵਾਲੀ ਵਾਰਸ ਨਹੀਂ, ਯਤੀਮਖਾਨੇ ਹਨ, ਜਿੱਥੇ ਬਜ਼ੁਰਗ ਵਿਚਾਰਿਆਂ ਨੂੰ ਘਰੋਂ ਕੱਢ ਕੇ ਛੱਡ ਆਉਂਦੇ ਹੋ, ਉੱਥੇ ਜਾ ਕੇ ਪ੍ਰਸ਼ਾਦਾ ਦਿਆ ਕਰੋ, ਪ੍ਰਵਾਨ ਹੋ ਜਾਣਾ। ਭਾਵੇਂ ਕਿਤੇ ਵੀ ਸਾਲ 'ਚ ਦੇ, ਜ਼ਰੂਰੀ ਥੋੜ੍ਹਾ 15 ਦਿਨ ਹੀ ਅਸੀਂ ਭੋਜਨ ਦੀ ਦੁਰਵਰਤੋਂ ਕਰਨੀ ਹੈ। ਗੁਰੂ ਅਮਰਦਾਸ ਮਹਾਰਾਜ ਜੀ ਨੇ ਸਮਝਾਇਆ, ਸਮਝੇ ਨਹੀਂ। ਉਹਨਾਂ ਨੇ ਕਦੀ ਦੁਰਵਰਤੋਂ ਨਹੀਂ ਸੀ ਕੀਤੀ ਭੋਜਨ ਦੀ। ਜਿੰਨਾ ਪਕਾਉਂਦੇ ਸੀ ਲੰਗਰ, ਸ਼ਾਮ ਨੂੰ ਸਾਰਾ ਵਰਤਾ ਦਿੰਦੇ ਸੀ। ਕਹਿੰਦੇ ਭਾਈ ਕੋਈ ਭਾਂਡਿਆਂ ਵਿੱਚ ਲੰਗਰ ਰਾਤ ਨੂੰ ਰਹੇ ਨਾ, ਸਾਰਿਆਂ ਗਊਆਂ ਨੂੰ, ਮੱਝਾਂ ਨੂੰ, ਪਿੰਡ ਦੇ ਆਲੇ ਦੁਆਲੇ ਪਸ਼ੂਆਂ ਨੂੰ ਪਾਉਂਦੇ ਸੀ। ਜਿਹੜਾ ਬਚਦਾ ਸੀ ਉਹ ਸਾਗਰ ਦੇ ਵਿੱਚ ਸੁੱਟਦੇ ਸੀ ਮਹਾਰਾਜ। ਕਹਿੰਦੇ ਕਿਤੇ ਰੂੜੀਆਂ ਤੇ ਨਾ ਪਿਆ ਰਹੇ ਲੰਗਰ, ਕਿਤੇ ਗਲੀਆਂ ਵਿੱਚ ਨਾ ਰੁਲੇ। ਸਾਧ ਸੰਗਤ ਜੀ, ਭੋਜਨ ਦਾ ਉਹਨੂੰ ਹੀ ਪਤਾ ਜਿਹਨੂੰ ਨਹੀਂ ਮਿਲਦਾ। ਸਾਧ ਸੰਗਤ ਜੀ, ਉਹਨੂੰ ਇਸ ਦੀ ਕੀਮਤ ਪਤਾ ਹੈ, ਇਹ ਰੋਟੀ ਪਾਣੀ ਦੀ, ਜਿਹਨੂੰ ਮਿਲਦਾ ਨਹੀਂ, ਜਿਹਨੂੰ ਇੱਕ ਟਾਈਮ ਮਿਲਦਾ, ਇੱਕ ਟਾਈਮ ਵਿਚਾਰਾ ਕੋਈ ਭੁੱਖਾ ਸੌਂਦਾ। ਸਾਡੇ ਕੋਲ ਜੇ ਅੱਜ ਹੈ ਤੇ ਅਸੀਂ ਇਹਦਾ ਸਤਿਕਾਰ ਕਰੀਏ, ਸਦਾ ਹੀ ਗੁਰੂ ਦੇ ਕਹੇ ਬਚਨਾਂ ਤੇ ਚੱਲੀਏ। ਇੱਥੇ ਮਹਾਰਾਜ ਜੀ, ਗੁਰੂ ਨਾਨਕ ਮਹਾਰਾਜ ਜੀ ਨੇ ਆਪ ਹੀ ਸ਼ਬਦ ਅੱਜ ਪ੍ਰਗਟ ਕੀਤਾ। ਦੇਖੋ, ਸਤਿਗੁਰੂ ਜੀ ਕਹਿ ਰਹੇ ਨੇ, ਕਹਿੰਦੇ ਪਿੰਡ ਬਣਾ ਕੇ ਉਹ ਭੋਜਨ ਛਕਦੇ ਹਨ, ਖੀਰ ਪੂੜੇ ਬ੍ਰਾਹਮਣ, ਕਹਿੰਦੇ ਪਰ ਮੁਕਤੀ ਨਹੀਂ ਦੇ ਸਕਦੇ, ਮੁਕਤੀ ਨਾਮ ਚ ਹੀ ਹੈ। ਮਹਾਰਾਜ ਜੀ ਕਹਿੰਦੇ ਨਾਨਕ ਪਿੰਡ ਬਖਸ਼ੀਸ ਕਾ ਕਬਹੂ ਨ ਖੁੱਟਸ ਨਾਹਿ। ਮਹਾਰਾਜ ਜੀ ਕਹਿੰਦੇ ਅਸੀਂ ਤਾਂ ਪਿੰਡ ਪਰਮਾਤਮਾ ਨੂੰ ਸਮਝਦੇ ਹਾਂ, ਉਹੀ ਸਾਡਾ ਬਖਸ਼ੀਸ ਪ੍ਰਭੂ ਪਰਮਾਤਮਾ ਹੀ ਸਭ ਕੁਝ ਹੈ। ਸਤਿਗੁਰੂ ਜੀ ਕਹਿੰਦੇ ਉਹਦੇ ਵਿੱਚ ਹੀ ਜੁੜ ਕੇ ਇਹ ਮਹਾਰਾਜ ਜੀ ਕਹਿੰਦੇ ਪ੍ਰਾਪਤੀ ਹੈ, ਕਬਹੂ ਨ ਖੁੱਟਸ ਨਾਹਿ। ਕਹਿੰਦੇ ਮਹਾਰਾਜ ਜੀ ਕਹਿੰਦੇ ਜਿਹਦੇ ਵਿੱਚ ਇੱਕ ਵਾਰੀ ਜੁੜ ਗਏ ਤੇ ਮਹਾਰਾਜ ਜੀ ਕਹਿੰਦੇ ਦੁਬਾਰਾ ਦੁਬਾਰਾ ਫਿਰ ਵਿਛੋੜਾ ਨਹੀਂ ਪਵੇਗਾ, ਫਿਰ ਆਤਮਾ ਨੂੰ ਦੁੱਖ ਨਹੀਂ ਭੋਗਣਾ ਪਵੇਗਾ। ਇਹ ਸ਼ਬਦ ਦੀ ਪਿਆਰੇ ਵਿਚਾਰ ਹੈ, ਬੇਨਤੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰਦੇ ਵਿਚਾਰ ਕਰਦੇ ਅਨੇਕਾਂ ਹੀ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਜੀ ਸੁਮੱਤ ਬਖਸ਼ਣ। ਆਈਆਂ ਮਾਈ ਭਾਈ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।